They are at ਦੀ ਉੱਥੇ ਫਿਰੋਜ਼ਪੁਰ 'ਚ ਜ਼ਿਆਦਾ ਪ੍ਰੋਬਲਮ ਹੈ, ਐਕਸੀਅਨ is there. ਆਪਣੇ ਪਾਣੀ ਦੇ ਟੈਂਕਰ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਪਾਣੀ ਵਾਲਾ ਆਪਣੇ ਕੌਣ ਹੈ ਜੀ?
ਸੁਧੀਰ ਜੀ ਵਾਟਰ ਸਪਲਾਈ ਵਾਲੇ।
ਪਾਣੀ ਆ ਗਿਆ?
ਹਾਂਜੀ।
ਨਹੀਂ, ਪਾਣੀ ਅੰਦਰ ਤੇ ਬੋਤਲਾਂ ਵਾਲਾ ਪਾਣੀ ਜਾਣਾ ਜੀ ਅੰਦਰ।
ਹਾਂ, ਠੀਕ ਠਾਕ ਆ। ਚਲੋ ਕੋਈ ਨਹੀਂ, ਤੁਹਾਡੇ ਕੋਲ ਆਏ ਆ। ਇੱਕ ਤਾਂ ਤਰਪਾਲਾਂ ਆ ਗਈਆਂ, ਤਰਪਾਲਾਂ ਤੁਹਾਨੂੰ ਦਿੰਦੇ ਆ ਸਾਰੇ। ਤੁਸੀਂ ਜਿਹੜੇ ਛੱਤਾਂ ਤੇ ਸਮਾਨ ਸਮੂਨ ਰੱਖਿਆ, ਉਹ ਤਰਪਾਲਾਂ ਉਹ ਕਰ ਲਓ। ਫੀਡ ਵੀ ਆ ਗਈ ਆ ਡੰਗਰਾਂ ਵਾਲੀ, ਉਹ ਤੁਹਾਨੂੰ ਫੀਡ ਵੀ ਦਿੰਦੇ ਆ। ਸਵੇਰੇ ਪਾਣੀ ਵੀ ਤੁਹਾਡੇ ਕੋਲ ਪਹੁੰਚ ਜੂਗਾ। ਹੋਰ ਦੱਸੋ, ਹੋਰ ਕਿਸ ਚੀਜ਼ ਦੀ ਲੋੜ ਆ ਤੁਹਾਨੂੰ? ਬਾਕੀ ਮੈਂ ਹਾਜ਼ਰ ਹਾਂ ਸਵੇਰੇ।
ਅੱਜ ਜਾਇਜ਼ਾ ਲੈਣ ਪਹੁੰਚੇ ਹਾਂ ਪਿੰਡਾਂ ਦਾ ਸਤਲੁਜ ਦਰਿਆ ਦੇ ਨਾਲ।
ਮੈਂ ਅੱਗੇ ਵੀ ਇੱਕ ਦਿਨ ਪਹਿਲਾਂ ਹੋ ਕੇ ਗਿਆ, ਕਿਉਂਕਿ ਕਾਫੀ ਦਿਨਾਂ ਤੋਂ ਜਿਹੜੇ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਕਾਫੀ ਥੋੜ੍ਹੇ ਜਿਹੇ ਬਣੇ ਪਏ ਨੇ, ਕਿਉਂਕਿ ਪਿੱਛੋਂ ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਆ ਉਹਦਾ ਲੈਵਲ ਵਧਣ ਕਰਕੇ ਜਦੋਂ ਵੀ ਉੱਤੇ ਪਿੱਛੇ ਲੈਵਲ ਵੱਧਦਾ ਤਾਂ ਸਾਡੇ ਜਿਹੜੇ ਲੋਕ ਨੇ ਥੋੜ੍ਹੇ ਟੈਂਸ ਹੋ ਜਾਂਦੇ ਨੇ, ਕਿਉਂਕਿ ਇਹਨਾਂ ਪਿੰਡਾਂ ਦੇ ਵਿੱਚੋਂ ਸਤਲੁਜ ਦਰਿਆ ਲੰਘਦਾ। ਸੋ ਆਹ ਜਿਹੜੇ ਪਿੰਡ ਨੇ, ਸੰਘੇੜਾ ਹੋ ਗਿਆ, ਕੰਬੋ ਖੁਰਦ ਹੋ ਗਿਆ, ਸਾਡਾ ਭੈਣੀ ਹੋ ਗਿਆ ਜੀ, ਮੰਦਰ ਕਲਾਂ ਹੋ ਗਿਆ, ਸ਼ੇਰੇ ਵਾਲਾ ਬੱਗੇ ਹੋ ਗਏ, ਇਹ ਪਿੰਡਾਂ ਦੇ ਚਾਹੇ ਪਿੰਡ ਤਾਂ ਦੋ ਨੇ ਦਰਿਆ ਦੇ ਵਿੱਚ, ਪਰ ਬਾਕੀ ਜਿਹੜੇ ਪਿੰਡਾਂ ਵਾਲੇ ਨੇ ਉਹਨਾਂ ਦੀ ਜਿਹੜੀ ਫਸਲ ਹੈ ਉਹ ਸਾਰੀ ਦਰਿਆ ਦੇ ਵਿੱਚ ਹੈ। ਸੋ ਇਸ ਕਰਕੇ ਕੱਲ੍ਹ ਵੀ ਪਾਣੀ ਦਾ ਲੈਵਲ ਵੱਧ ਗਿਆ ਸੀ ਇਸ ਸੰਘੇੜੇ ਪਿੰਡ ਦੇ ਵਿੱਚ। ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਕੱਲ੍ਹ ਇਸ ਜਗ੍ਹਾ 'ਤੇ ਸਾਰਾ ਪਾਣੀ ਸੀਗਾ। ਕੱਲ੍ਹ ਵੀ ਟੀਮਾਂ ਸਾਡੀਆਂ ਆਈਆਂ ਨੇ, ਜੋ ਜੋ ਇਹਨਾਂ ਨੂੰ ਘਰਾਂ 'ਚ ਜਾ ਕੇ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਜਿਸ ਵੀ ਚੀਜ਼ ਦੀ ਤੁਹਾਨੂੰ ਲੋੜ ਹੈ ਉਹ ਅਸੀਂ ਤੁਹਾਨੂੰ ਮੁਹੱਈਆ ਕਰਾਉਣੇ ਆ। ਅਤੇ ਅੱਜ ਅਸੀਂ ਉਹ ਜੋ ਜੋ ਵੀ ਇਹਨਾਂ ਨੇ ਮੰਗਿਆ ਸੀਗਾ ਸਮਾਨ, ਚਾਹੇ ਉਹ ਤਰਪਾਲਾਂ ਹੋਣ, ਚਾਹੇ ਉਹ ਪਸ਼ੂਆਂ ਦੀ ਫੀਡ ਹੋਵੇ, ਚਾਹੇ ਪਾਣੀ ਹੋਵੇ, ਜੋ ਵੀ ਮੰਗਿਆ ਸੀਗਾ ਅੱਜ ਅਸੀਂ DC ਸਾਹਿਬ ਸਾਰੇ ਪ੍ਰਸ਼ਾਸਨ ਲੈ ਕੇ ਆਏ ਹਾਂ। ਸੋ ਅੱਜ ਪਿੰਡ ਵਾਲਿਆਂ ਕੋਲ ਵੀ ਜਾ ਕੇ ਆਏ ਹਾਂ, ਗਰਾਊਂਡ ਜ਼ੀਰੋ ਲੈਵਲ 'ਤੇ ਵੀ ਉੱਥੇ ਵੀ ਪੁੱਛ ਕੇ ਆਏ ਹਾਂ ਵੀ ਦੱਸੋ ਤੁਹਾਨੂੰ ਕਿਸ ਕਿਸ ਚੀਜ਼ ਦੀ ਲੋੜ ਹੈ। ਸੋ ਉਹਨਾਂ ਨੇ ਕੁਝ ਖਾਸ ਨਹੀਂ, ਉਹ ਇਹੀ ਕਹਿ ਰਹੇ ਵੀ ਇਹ ਤਾਂ ਅਰਦਾਸ ਇਹੀ ਕਰੋ ਕਿ ਪਾਣੀ ਹੋਰ ਨਾ ਆਵੇ, ਜਿਹੜਾ ਹੁਣ ਤੱਕ ਤਾਂ ਸਾਡਾ ਵੇਖੋ ਸੇਫ ਜ਼ੋਨ ਦੇ ਵਿੱਚ ਆ, ਕੋਈ ਅਜੇ ਤੱਕ ਕੋਈ ਉਹੋ ਜਿਹਾ ਕੋਈ ਜਾਨੀ ਮਾਲੀ ਨੁਕਸਾਨ ਕੋਈ ਉਹੋ ਜਿਹਾ ਨਹੀਂ ਹੈਗਾ, ਪਰਮਾਤਮਾ ਨਾ ਹੀ ਕਰੇ। ਪਰ ਜੇ ਕੋਈ ਵੀ ਇਹਦੋਂ ਵੱਧ ਪਾਣੀ ਦਾ ਲੈਵਲ ਵੱਧਦਾ ਤਾਂ ਅਸੀਂ ਹਰੇਕ ਤਰ੍ਹਾਂ ਦੇ ਸਾਡੇ ਕੋਲ ਪ੍ਰਬੰਧ ਨੇ, ਕਿਸੇ ਵੀ ਸਥਿਤੀ ਦੇ ਵਿੱਚ ਅਸੀਂ ਜਿਹੜਾ ਹੈਗਾ ਅਸੀਂ ਇਹਨਾਂ ਨਗਰਾਂ ਦੇ ਨਾਲ, ਇਹਨਾਂ ਪਿੰਡਾਂ ਦੇ ਲੋਕਾਂ ਦੇ ਨਾਲ ਅਸੀਂ ਖੜ੍ਹੇ ਹਾਂ। ਸਾਡੀਆਂ ਟੀਮਾਂ 24 ਘੰਟੇ ਇੱਥੇ ਹਾਜ਼ਰ ਨੇ।
ਅੱਜ ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਪਹੁੰਚੇ ਹੋ ਜਾਇਜ਼ਾ ਲੈਣ, ਕੀ ਹਾਲਾਤ ਨੇ ਔਰ ਕੀ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ ਔਰ ਕੀ ਕੀ ਸਮਾਨ ਇੱਥੇ ਵੰਡਿਆ ਗਿਆ?
ਅੱਜ ਜੀ ਮੈਂ ਤੇ ਮਾਨਯੋਗ MLA Dharamkot ਜੀ ਵੱਲੋਂ ਪਿੰਡ ਸੰਘੇੜਾ ਅਤੇ ਨਾਲ ਨਾਲ ਦੇ ਇਲਾਕਿਆਂ ਦਾ ਦੌਰਾ ਕੀਤਾ ਗਿਆ। ਰਿਲੀਫ ਸੈਂਟਰ ਅਸੀਂ ਦੇਖਿਆ ਹੈਗਾ। ਕੱਲ੍ਹ ਇੱਥੇ ਪਾਣੀ ਦਾ ਸਤਰ ਥੋੜ੍ਹਾ ਉੱਚਾ ਸੀਗਾ ਅਤੇ ਲੋਕਾਂ ਨੂੰ ਪਰੇਸ਼ਾਨੀ ਹੋਈ। ਲੋਕਾਂ ਵੱਲੋਂ ਸਮਾਨ ਨੂੰ ਛੱਤਾਂ 'ਤੇ ਸ਼ਿਫਟ ਕਰ ਦਿੱਤਾ ਗਿਆ ਅਤੇ MLA ਸਾਹਿਬ ਵੱਲੋਂ ਉਹਨਾਂ ਨੂੰ ਆਸ਼ਵਾਸਨ ਦਿੱਤੇ ਗਏ ਸੀਗੇ ਕਿ ਉਹਨਾਂ ਨੂੰ ਤਰਪਾਲਾਂ, ਫੀਡ ਵਗੈਰਾ ਸਾਰਾ ਕੁਝ ਦਿੱਤਾ ਜਾਊਗਾ। ਅੱਜ ਅਸੀਂ ਉਹ ਲੈ ਕੇ ਆਏ ਹਾਂ, ਉਹਨਾਂ ਨੂੰ ਉਹ ਦਿੱਤਾ ਗਿਆ ਹੈਗਾ। ਅਤੇ ਜੋ ਵੀ ਉਹਨਾਂ ਦੀ ਹੋਰ ਨੀਡ ਹੈ, ਚਾਹੇ ਸਾਫ਼ ਪਾਣੀ ਦੀ ਹੋਵੇ, ਚਾਹੇ ਸਾਡੇ ਹੈਲਥ ਵਿਭਾਗ ਵੱਲੋਂ ਟੀਮਾਂ ਭੇਜ ਕੇ ਉਹਨਾਂ ਦੀ ਸਿਹਤ ਦੀ ਜਾਂਚ ਦੇ ਬਾਰੇ ਹੋਵੇ, ਚਾਹੇ ਕਿਉਂਕਿ ਜਦੋਂ ਪਾਣੀ ਦਾ ਸਤਰ ਵੱਧ ਜਾਂਦਾ ਹੈਗਾ ਤਾਂ ਪਾਣੀ ਦੇ ਨਾਲ ਦੀਆਂ ਬਿਮਾਰੀਆਂ, ਚਾਹੇ ਡਾਇਰੀਆ ਹੋਵੇ, ਚਾਹੇ ਮੱਛਰ ਦੇ ਨਾਲ ਦੇ ਰੋਗ ਜੋ ਹੁੰਦੇ ਨੇ, ਉਹਨਾਂ ਦਾ ਵਧਣ ਦਾ ਖਤਰਾ ਰਹਿੰਦਾ ਹੈਗਾ। ਸਾਡੇ ਐਪੀਡੈਮੋਲੋਜਿਸਟ ਅਤੇ SMO ਸਾਹਿਬ ਐਕਟਿਵ ਨੇ, ਉਹਨਾਂ ਵੱਲੋਂ ਇੱਥੇ ਆਪਦੀ ਟੀਮਾਂ ਲਾ ਦਿੱਤੀਆਂ ਗਈਆਂ ਹਨ। ਸਾਡੇ ਵੱਲੋਂ ਕਲੀਨ ਵਾਟਰ ਸਪਲਾਈ ਇੱਥੇ ਦੇ ਦਿੱਤੀ ਗਈ ਹੈ। ਅੱਜ ਅਸੀਂ ਲੋਕਾਂ ਨੂੰ ਇੱਕ ਆ ਕੇ ਇੱਥੇ ਬੇਨਤੀ ਜ਼ਰੂਰ ਕੀਤੀ ਹੈ ਵੀ ਹਜੇ ਤਾਂ ਹਾਲ ਦੀ ਘੜੀ ਦੇ ਵਿੱਚ ਕੋਈ ਖਤਰਾ ਨਹੀਂ ਹੈਗਾ ਜ਼ਿਲ੍ਹਾ ਮੋਗਾ ਦੇ ਵਿੱਚ, ਪਰੰਤੂ ਜੇਕਰ ਸਾਨੂੰ ਕੋਈ ਵਾਰਨਿੰਗ ਆਉਂਦੀ ਹੈਗੀ ਹੈ ਤਾਂ ਪ੍ਰਸ਼ਾਸਨ ਦਾ ਉਹ ਸਾਥ ਦੇਣ, ਕਿਉਂਕਿ ਪਹਿਲਾਂ ਵੀ ਇੱਥੇ ਕੋਈ ਇੱਕ ਪੁਰਾਣੀ ਘਟਨਾ ਹੋਈ ਹੋਈ ਹੈ। ਅਸੀਂ ਨਹੀਂ ਚਾਹੁੰਦੇ ਕਿ ਉਸ ਦੀ ਰੈਪੀਟੀਸ਼ਨ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਾਰੇ ਸਭ ਤੋਂ ਪਹਿਲਾਂ ਅਸੀਂ ਜਾਨ ਮਾਲ ਦੀ ਰਾਖੀ ਕਰੀਏ, ਸਾਡੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਅਤੇ ਔਰਤਾਂ ਨੂੰ ਬਾਹਰ ਕੱਢੀਏ ਅਤੇ ਨਾਲ ਦੇ ਨਾਲ ਪਸ਼ੂਆਂ ਨੂੰ ਵੀ ਅਸੀਂ ਬਾਹਰ ਕੱਢੀਏ। ਬਾਕੀ ਤਾਂ ਜੋ ਨੇਚਰ ਦਾ ਹੈਗਾ, ਅਸੀਂ ਬਾਕੀ ਜਿੰਨੇ ਵੀ ਐਫਰਟ ਹੋਣਗੇ, ਰਿਲੀਫ ਐਫਰਟਸ ਅਸੀਂ ਕਰਾਂਗੇ। ਇਹੀ ਸਾਰੀ ਅੱਜ ਹਿਦਾਇਤਾਂ ਉਹਨਾਂ ਨੂੰ ਦਿੱਤੀਆਂ ਗਈਆਂ, ਉਹਨਾਂ ਨਾਲ ਡਿਸਕਸ਼ਨ ਕੀਤੀ ਗਈ।
ਸਰ, ਰਾਹਤ ਕੈਂਪ ਦਾ ਵੀ ਤੁਸੀਂ ਜਾਇਜ਼ਾ ਲਿਆ ਹੈਗਾ, ਰਾਹਤ ਕੈਂਪ ਦੇ ਵਿੱਚ ਕਿੱਦਾਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਨੇ?
ਡੀ ਸਾਹਿਬ
ਜੀ, ਰਾਹਤ ਕੈਂਪ ਦੇ ਵਿੱਚ ਜੀ ਜਿਵੇਂ ਅਸੀਂ ਕਮਰੇ ਹੁੰਦੇ ਨੇ, ਕਮਰੇ ਦੇ ਵਿੱਚ ਗੱਦਿਆਂ ਦਾ ਇੰਤਜ਼ਾਮ ਕਰਦੇ ਹਾਂ, ਪੱਖਾ, ਲਾਈਟ ਦਾ ਇੰਤਜ਼ਾਮ ਕਰਦੇ ਹਾਂ, ਵਾਸ਼ਰੂਮਸ ਦਾ ਇੰਤਜ਼ਾਮ ਕਰਦੇ ਹਾਂ, ਉੱਥੇ ਖਾਣਾ ਬਣਨ ਦੀ ਥਾਂ ਅਲੋਟ ਕਰਦੇ ਹੈਗੇ ਹਾਂ। ਸਾਰਾ ਕੁਛ ਅਸੀਂ ਚੈੱਕ ਕੀਤਾ ਹੈਗਾ ਜੀ, ਉਹ ਐਪਰੋਪਰੀਏਟ ਹੈਗਾ। ਜੇ ਲੋੜ ਪਊਗੀ ਤਾਂ ਅਸੀਂ ਉਹਨਾਂ ਨੂੰ ਉੱਥੇ ਸ਼ਿਫਟ ਕਰਾਂਗੇ। ਨਾਲ ਦੇ ਨਾਲ ਪਸ਼ੂਆਂ ਦੇ ਲਈ ਵੀ ਅਸੀਂ ਇੰਤਜ਼ਾਮ ਕੀਤਾ ਹੋਇਆ।
ਡੀ ਸਾਹਿਬ, ਕੱਲ੍ਹ ਕਿਹਾ ਜਾ ਰਿਹਾ ਸੀਗਾ ਕਿ 30 ਪਿੰਡਾਂ ਦੀ ਤਕਰੀਬਨ 6000 ਏਕੜ ਜਿਹੜੀ ਹੈ ਫਸਲ ਹੈ ਉਹ ਪਾਣੀ ਦੀ ਚਪੇਟ ਦੇ ਵਿੱਚ ਆ ਗਈ ਹੈ, ਉਹਦੀ ਵੀ ਗਿਰਦਾਵਰੀ ਕੀਤੀ ਜਾ ਰਹੀ ਹੈ, ਕਿੰਨਾ ਕੁ ਨੁਕਸਾਨ ਹੋਇਆ ਜੀ?
ਜੀ ਜੀ, ਜੋ ਸਾਡਾ ਲੈਂਡ ਰਿਕਾਰਡ ਮੈਨੂਅਲ ਕਹਿੰਦਾ ਹੈਗਾ ਜੀ, 11 ਦਿਨ ਅਸੀਂ ਵੇਟ ਕਰਦੇ ਹੁੰਦੇ ਹਾਂ ਵੀ ਸਾਰਾ ਪਾਣੀ ਦਾ ਲੈਵਲ ਵਗੈਰਾ ਚੈੱਕ ਕਰਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਉਹਦੀ ਗਿਰਦਾਵਰੀ ਆਰਡਰ ਕਰ ਦਿੰਦੇ ਹੁੰਦੇ ਹਾਂ। ਸਾਨੂੰ ਕੋਈ ਹਰਜ ਨਹੀਂ ਹੈਗਾ, ਜਿੱਥੇ ਜਿੱਥੇ ਨੁਕਸਾਨ ਹੋਊਗਾ Punjab ਸਰਕਾਰ ਵੱਲੋਂ, CM ਸਾਹਿਬ ਵੱਲੋਂ ਅਸ਼ੋਰੈਂਸ ਹੈ ਵੀ ਉਹਨਾਂ ਨੂੰ ਹਰਜਾਨਾ ਦਿੱਤਾ ਜਾਊਗਾ। ਅਸੀਂ ਪਿਛਲੀ ਬਾਰਿਸ਼ਾਂ 'ਚ ਜੋ ਵੀ ਹਰਜਾਨਾ ਹੋਇਆ ਉਹ ਵੀ ਅਸੀਂ ਬਣਾ ਕੇ ਸਰਕਾਰ ਨੂੰ ਭੇਜ ਰਹੇ ਹਾਂ।
ਐਨਾਲਿਸਿਸ ਕੀਤਾ ਹੋਊਗਾ ਸਰ, ਕਿੰਨੀ ਕੁ ਫਸਲ ਹੈ ਜਿਹੜੀ ਪਾਣੀ ਦੀ ਚਪੇਟ ਦੇ ਵਿੱਚ ਆ ਗਈ ਹੈ?
ਜੋ ਤੁਸੀਂ ਗੱਲ ਕਹੀ ਜੀ, ਸਾਡਾ ਐਨਾਲਿਸਿਸ ਥੋੜ੍ਹਾ 4000 ਏਕੜਸ ਤੱਕ ਦਾ ਹੈਗਾ, ਬਟ ਉਹ ਜਸਟ ਪਾਣੀ ਹੈਗਾ। ਪਾਣੀ ਜੋ ਅੱਜ ਦੀ ਘੜੀ ਹੈਗੀ ਹੈ, ਜਿਸ ਤਰ੍ਹਾਂ ਦੀ ਝੋਨੇ ਦੀ ਫਸਲ ਖੜ੍ਹੀ ਹੈ, ਹਾਲ ਦੀ ਘੜੀ ਦੇ ਵਿੱਚ ਨੁਕਸਾਨ ਦਾ ਨਹੀਂ ਹੈਗਾ। ਜੇ ਲੰਬਾ ਟਾਈਮ ਰਹੂਗਾ ਤਾਂ ਹੀ ਉਹਦਾ ਨੁਕਸਾਨ ਹੋਊਗਾ। ਬਾਕੀ ਐਗਰੀਕਲਚਰ ਅਫਸਰ ਸਾਹਿਬਾਨ ਵੱਲੋਂ ਜਿੱਦਾਂ ਐਨਾਲਿਸਿਸ ਕੀਤਾ ਜਾਊਗਾ ਫੀਲਡ ਵਿੱਚ ਆ ਕੇ, ਕਿਸੇ ਦੀ ਕੋਈ ਹੋਊਗੀ ਤਾਂ ਅਸੀਂ ਜ਼ਰੂਰ ਉਹਦੀ ਹੈਲਪ ਕਰਾਂਗੇ।
Thank you.